ਸਰਪੰਚ ਆ ਜੀ ਸਾਡੇ।
ਇੱਥੇ ਕਿਸ ਚੀਜ਼ ਦੀ ਲੋੜ ਹੈ ਯਾਰ ਹੁਣ?
ਉੱਧਰ ਜ਼ਿਆਦਾ ਬਈ ਹਾਈਲਾਈਟ ਹੁੰਦੇ ਆ ਉੱਧਰ ਸਾਰੇ ਲੀਡਰ ਵਗੈਰਾ, ਸਾਰੇ ਹਾਈਲਾਈਟ ਹੁੰਦਾ ਉਹ ਬੰਨ।
ਹੈ? ਹਾਂ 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 ਹਾਂ
ਇਹ ਰੋਪੜ ਦਾ ਆਖਰੀ ਪਿੰਡ ਆ। ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ, ਮੈਨੂੰ ਤੁਹਾਨੂੰ ਵੀ ਪਤਾ ਹੋਣਾ, ਰਾਹ ਬਹੁਤ ਉਹ ਆ, ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ। ਜਿਹੜਾ ਉਹ ਪਿੱਛੇ ਆ, ਉਹਦੇ ਕਰਕੇ ਉੱਥੇ ਬਹੁਤ ਜ਼ਿਆਦਾ ਬਈ ਉਹ ਆ। ਇੱਕ ਤਾਂ ਲੇਬਰ ਦਾ ਪ੍ਰਬੰਧ ਕਰ ਦਿਓ ਜੀ, ਕਿ ਬਈ ਪੱਕੀ ਪੈਸੇ ਵਾਲੀ ਲੇਬਰ, ਸੇਵਾਦਾਰ ਸੇਵਾ ਕਰਦੇ ਰਹਿਣ। ਲੇਬਰ ਜਿਹੜੀ ਪੱਕੀ ਆ, ਜਿਹੜੀ ਰਾਤ 3 ਵਜੇ ਉਹ ਢਿੱਗਾਂ ਗਿਰਨ ਲੱਗ ਗਈਆਂ, ਅਸੀਂ ਸਾਰੀ ਰਾਤ ਨੂੰ ਰੋਕ ਕੀਤਾ ਜੀ,
ਹਾਂ ਹਾਂ। ਨਹੀਂ, ਜੇ ਆਪਾਂ ਇੱਥੇ ਕੋਈ ਕਮੇਟੀ ਹੈ ਜਿਹਨੂੰ ਪੈਸੇ ਦੇ ਦਈਏ ਜਿਹਨਾਂ
ਥੈਲਾ ਪਹੁੰਚਾਇਆ।
ਹੈ ਜੀ ਕਮੇਟੀ ਹੈਗੀ ਆ ਜੀ।
ਹਾਂਜੀ, ਹੈਗੇ ਆ, ਹੈਗੇ ਆ, ਹੈਗੇ ਆ, ਹਾਂਜੀ, ਉਹ ਹੈਗੀ ਆ।
ਹਾਂ ਹਾਂ, ਸੋ that ਕੰਮ ਆਪਣੇ ਜਿਵੇਂ ਹਿਸਾਬ ਨਾਲ ਕਰ ਲੈ।
ਹਾਂਜੀ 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 ਹਾਂਜੀ।
ਠੀਕ ਆ ਜੀ, ਠੀਕ।
ਹਾਂ ਹਾਂ ਹਾਂ।
ਅੱਧਾ ਪਾਣੀ ਜ਼ਿਆਦਾ ਵੱਧ ਗਿਆ, ਨਦੀਆਂ ਵੀ ਆ ਗਈਆਂ, ਜੋ ਡੈਮ ਤੋਂ ਵੀ ਛੱਡਤਾ ਪਾਣੀ ਪੰਜਾਬ।
ਹਾਂਜੀ, ਤੇ ਹੁਣ ਪਾਣੀ ਵੱਧ ਗਿਆ ਅੱਗੇ ਨਾਲੋਂ?
ਰਾਤ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ, ਨਦੀਆਂ ਵੀ ਆ ਗਈਆਂ, ਡੈਮ ਚੋਂ ਵੀ ਛੱਡਤਾ ਜੀ ਪਾਣੀ।
ਰਾਤ 12 ਵਜੇ ਢਿੱਗਾਂ ਗਿਰਨ ਲੱਗ ਗਈਆਂ।
ਜ਼ਿਆਦਾ ਛੱਡ।
ਜਿਹੜਾ ਪ੍ਰਧਾਨ ਜੀ ਅਗਲਾ ਪੁਆਇੰਟ ਆ, ਉੱਥੇ 1978 ਦੇ ਖਿਜਾਰ ਨਾਲ ਮਤਲਬ ਪਿੰਡ ਹੜਾਤਾ ਦਾ ਮਾਲੇ ਵਾਲ। ਉਹ ਮਾਲਿਆਂ ਦੇ ਬਾਦਲ ਸਾਹਿਬ ਨੇ ਵੱਡਿਆਂ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਠੋਕਰਾਂ ਲਾਈਆਂ ਜੀ। ਉਹ ਠੋਕਰਾਂ ਹੁਣ ਵੀ ਖੜੇ ਆ ਜੀ, ਉਹਨਾਂ ਠੋਕਰਾਂ ਨੇ ਰੋਕਿਆ ਬਾਈ ਹੁਣ ਤੱਕ। ਉੱਥੇ ਲੋਕ ਇਹ ਗੱਲ ਵੀ ਕਰਦੇ ਨੇ ਬਾਦਲ ਸਾਹਿਬ ਦੀਆਂ ਠੋਕਰਾਂ ਬਣੀਆਂ ਵੀਆਂ।
ਸਾਰੇ ਤੁਸੀਂ ਇਸ ਪਿੰਡਾਂ ਤੋਂ ਆ, ਟਰੈਕਟਰ ਲੈ ਕੇ ਜਾਣਾ ਉੱਪਰ ਲੋਕਲ
ਕੋਸ਼ਿਸ਼ ਤਾਂ ਇਹੀ ਵੀ ਲੈ ਕੇ ਜਾਈਏ।
ਤਿਲਕ ਸਕਦੇ ਆ, ਚਿਕਣੀ ਬਹੁਤ ਹੋਈ ਹੋਈ ਹੈ ਜੀ।
ਹੋਰ ਦੱਸੋ ਦੱਸੋ ਕਿਸ ਚੀਜ਼ ਦੀ ਮੈਂ ਭੇਜਾਂ ਹੁਣੀ?
ਸਰ, ਮੇਨ ਤਾਂ ਜੀ ਬੇਨਤੀ ਇਹੀ ਹੈ ਜੀ ਵੀ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਜੀ ਇੱਥੇ ਪਹੁੰਚਣ। ਸਾਨੂੰ ਜੀ ਮਤਲਬ ਮੇਨ ਗ੍ਰੇਡ ਦੀ ਗੱਟਿਆਂ ਦੀ ਲੋੜ ਆ ਜੀ।
ਹਾਂ ਹਾਂ।
ਸਭ ਤੋਂ ਮੇਨ ਦਿੱਕਤ ਇਹੀ ਆ ਜੀ ਹੁਣ ਜਿਵੇਂ ਤਾਰ ਵਾਲੇ
ਗਰੇਡ ਕਈ ਤਾਰ ਵਾਲੇ
ਕੀ?
ਗ੍ਰੇਡ
ਗਰੇਡ
ਜਿਹਦੇ 'ਚ ਬੰਨ ਕੇ ਆਪਾਂ ਸਿੱਟਦੇ ਆ ਨਾ ਜੀ, ਥੈਲੇ ਭਰ ਕੇ ਗ੍ਰੇਡਾਂ 'ਚ।
ਹਾਂ ਹਾਂ। ਉਹ ਕਿੱਥੋਂ ਮਿਲਦੇ ਆ?
ਇਹ ਹੁਣ ਜਿਵੇਂ ਤਾਰ ਆਉਂਦੀ ਹੈ ਜੀ, ਬਣਾ ਲੈਂਦੇ ਆ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਤੁਸੀਂ ਜਿੱਦਾਂ ਤੁਸੀਂ ਦੇਖੋ ਸਾਨੂੰ।
ਮੈਂ ਉਹੀ ਕਹਿਣਾ।
ਹਾਂਜੀ ਹਾਂ,
ਹਾਂ, ਕਿੰਨਾ ਤੁਹਾਨੂੰ ਹੈ
ਡੀਜ਼ਲ ਸਰ ਹੁਣ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸਾਹਿਬ, ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ?
ਨਹੀਂ, ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ, ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ, ਹਾਂ ਹਾਂ ਹਾਂ। ਹੂੰ ਹੂੰ। ਮੈਂ ਇਹ ਕਰਦਾ, ਅਸੀਂ
ਹਾਂਜੀ,
ਮੈਂ ਦੱਸਤਾ ਜੀ।
ਯੂਥ ਕਾਲਜ ਦੇ ਮੁੰਡੇ ਭੇਜ ਦੇਣੇ ਹੈ।
ਬਿਲਕੁਲ ਸਰ, ਚਲੋ
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ ਜੀ।
ਚਲੋ ਬੋਲੇ ਸੋ ਨਿਹਾਲ। ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਗਾ? ਨਹੀਂ, ਉਹ ਹੋਰ ਚਾਹੀਦੇ ਇਹਨਾਂ ਨੂੰ। ਇਹਨਾਂ
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਦਾ, ਜਿਹੜੇ ਕੰਮ ਕਰਨ ਜੀ।
ਸੇਵਾਦਾਰ ਚਾਹੀਦੇ। ਹਾਂ, ਕਿੰਨਾ ਕਿੰਨਾ ਬੰਦਾ?
ਹਾਂਜੀ,
ਤੁਸੀਂ ਐਂ ਕਰੋ 500 ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਆ ਜੀ।
ਨਹੀਂ ਨਹੀਂ, ਐਂ ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ ਆ ਬੰਦ ਤੇ, ਤੇ ਆ ਬਹਿ ਜਾਊਗਾ, ਨਾਲੇ 500 ਮੁੰਡਾ ਲਿਆਊਗਾ।
ਹਾਂ, ਦੋ ਚ ਕਰ ਦੋ।
ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ।
ਚਲੋ ਬਾਈ ਜੀ, ਤੋਰੋ ਮਾੜਾ ਅੱਗੇ।
ਠੀਕ ਹੈ ਜੀ।
ਹਾਂ ਹਾਂ
ਵੀ ਮੰਨ ਲਓ ਮੀਂਹ ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਜੀ ਹੈਗਾ।
ਨਹੀਂ, ਨਾਲੇ ਨਾ ਦੱਸਾਂ ਕੀ ਹੈ, ਦਰਿਆ ਦਾ ਕੋਨੇ ਹੁੰਦੇ ਆ ਜਿੱਥੇ ਟੁੱਟਦਾ ਹੈ, ਉਹ ਸਾਰੇ ਜੇ ਪੱਕੇ ਹੋ ਜਾਣ ਕੰਕਰੀਟ ਦੇ ਉਹਨੇ ਉਹਨੇ ਏਰੀਆ ਜਿੱਥੇ ਵੱਜਦਾ ਸਿੱਧਾ ਤਰ੍ਹਾਂ।
ਹਾਂਜੀ, ਹਾਂ ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ। ਸਰ ਇਦਾਂ ਜੀ ਮਤਲਬ ਪਬਲਿਕ ਸੇਫ ਹੋ ਜੂ। ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ।
ਹਾਂ
ਜਿਹੜਾ ਮੇਨ ਮੁੱਦਾ ਨਾ ਜੀ, ਹੁਣ ਮਤਲਬ ਸਾਰੀ ਗਰੀਬ ਜਨਤਾ ਹੀ ਆ, ਮਸਾਂ ਇੱਕ ਇੱਕ ਵਾਰ ਬੰਦਿਆਂ ਤੋਂ ਚੀਜ਼ਾਂ ਬਣਦੀਆਂ ਹਨਾ।
ਹੂੰ ਹੂੰ ਹੂੰ
ਹੁਣ ਮੰਨ ਲਓ ਕਹਿ ਲਓ ਵੀ ਅਸੀਂ 31 ਤਰੀਕ ਦੇ ਜੀ ਉਰੇ ਹੀ ਆ, ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਆ ਜੀ।
ਇਹਦਾ ਪ੍ਰਧਾਨ ਜੀ ਇਲਾਕੇ ਨਾਲ
ਤੁਸੀਂ
ਵੀ ਮੰਨ ਲਓ
ਬਹੁਤ
ਸਰਪੰਚ ਸਾਹਿਬ ਐਂ ਕਰਿਓ,
ਹਾਂਜੀ
ਇਲਾਕੇ ਨਾਲ ਬਹੁਤ ਹੋਵੇ।
ਇਹਦੇ ਬਾਅਦ ਨਾ ਜੇ ਪਾਣੀ ਜਦੋਂ ਇੱਥੇ ਤੁਹਾਡੇ ਚਾਰਾ ਥੋੜਾ ਨੁਕਸਾਨ ਤਾਂ ਨਹੀਂ ਹੋਇਆ ਚਾਰੇ ਚੂਰੇ ਦਾ?
ਹਾਂਜੀ
ਨਹੀਂ, ਹਾਲੇ ਨੁਕਸਾਨ ਨਹੀਂ ਜੀ, ਅੰਦਰ ਹੀ ਹੈ ਜੀ, ਬਾਹਰ ਨਹੀਂ ਜੀ।
ਸਰ, ਅੰਦਰ ਸੀਗੀਆਂ ਜੀ ਸਰ, ਅੰਦਰ ਹੋਇਆ ਜੀ ਨੁਕਸਾਨ, ਜਿਵੇਂ ਪਾਪੂਲਰ ਸੀਗਾ ਜੀ ਬੰਦਿਆਂ ਦਾ ਨਾ, ਉਹ ਵੱਢ ਕੇ ਵਿੱਚ ਸਿੱਟਣਾ ਪਿਆ ਸਾਨੂੰ।
ਹਾਂ ਹਾਂ ਪਾਪਾ ਅੱਛਾ,
ਚਾਰੇ ਦਾ ਸੀਗਾ, ਝੋਨੇ ਦੀ ਫਸਲ ਵੀ ਸੀਗੀ।
ਚਲੋ ਕਿਸੇ ਨੂੰ ਲੋੜ ਹੋਏ ਨਾ ਮੈਂ ਇਹਦੀ ਡਿਊਟੀ ਲਾ ਦੇਣਾ ਆਪਣਾ ਹਲਕਾ ਇੰਚਾਰਜ ਆ ਸਾਡਾ ਪਰਮਜੀਤ ਨੂੰ, ਸੋ ਆਹ ਟੇਕ ਕੇਅਰ ਕਰੂਗਾ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਸਰ, ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਠੀਕ ਹੈ ਸਰ।
ਜੋ ਚਾਹੀਦਾ ਤੁਹਾਨੂੰ ਮੈਂ ਭੇਜੀ ਜਾਊਂਗਾ। ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ ਦੋ
ਯਾਨੀ ਜੀ ਮੇਨ ਸਾਡਾ ਮੁੱਦਾ ਇਹ ਵੀ ਡਰੇਨ ਪੱਟੀ ਜਾਵੇ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਅ ਹੋ ਜੂ, ਨਹੀਂ ਤੇ ਲੋ ਮਾਛੋੜਾ ਤੱਕ ਤਬਾਹੀ।
ਜਿਹੜਾ ਆਪਣਾ ਨਾ ਇਲਾਕਾ ਨਾ ਜੀ, ਲੁਧਿਆਣੇ ਤੱਕ ਸਮਰਾਲਾ ਖੰਨਾ ਜੀ, ਇਹ ਸਾਰਾ ਡੁੱਬ ਜਾਣਾ ਜੀ। ਇੱਥੋਂ ਨਾਰ ਜੀ, ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ, ਉਹ ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ।
ਆਪਣਾ ਸਾਰਾ ਹੀ ਹਾਂ ਕਾਹਦੀ ਲੱਗੀ ਹੈ ਉਹ ਤਾਂ ਦੱਸ
ਜੇ ਉਹ ਨਹੀਂ ਪੱਟ ਹੁੰਦੀ ਜੀ, ਦੇਖੋ ਆਪਣੀ, ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਹੁਣ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਤਾ ਕਿ ਸਾਰਾ ਸੀਮੈਂਟ ਦਾ ਬੰਨ, ਜਿਵੇਂ ਡੈਮ ਬੰਨਦੇ ਨਾ,
ਹਾਂਜੀ,
ਹਾਂਜੀ ਹਾਂਜੀ,
ਸੀਮੈਂਟ ਦੇ ਬੰਨ, ਠੀਕ ਹੈ, ਜਿਵੇਂ ਆਪਾਂ ਰਾਜਸਥਾਨ ਕਨਾਲ ਬੰਨਦੇ ਆ, ਜਿਵੇਂ ਰਾਜਸਥਾਨ ਕਨਾਲ ਹੈ, ਜਿਵੇਂ ਰਾਜਸਥਾਨ ਦਾ ਪਾਣੀ ਜਾਂਦਾ ਨਾ, ਹਾਂਜੀ ਹਾਂਜੀ, ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਨ ਦਾ ਕੋਈ ਫਾਇਦਾ ਨਹੀਂ।
ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ ਫਾਇਦਾ।
ਅੱਛਾ, ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰ ਕਾਫੀ 200-400 ਤੇ ਨਾਲੇ ਵੱਡੀ ਮਸ਼ੀਨਾਂ।
ਹਾਂਜੀ।
ਜੇ ਆਪਾਂ ਜਿਹਨੂੰ ਉਹ ਨਹੀਂ ਕਰਦੇ, ਆਪਾਂ ਕਰ ਲਈਏ, ਆਪਾਂ ਹੀ ਕਰ ਆਪਾਂ ਹੀ ਕਰ
ਬੇਨਤੀ ਬੜੀ ਇਹੀ ਆ ਵੀ ਸਾਡਾ।
ਤੁਹਾਡਾ ਬਹੁਤ ਧੰਨਵਾਦ ਯਾਰ, ਤੁਸੀਂ ਬਚਾ ਲਿਆ, ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਦਾ ਸਿਰ ਝੁਕਦਾ। ਪਾਣੀ ਦੇ ਡਾਫ ਹੋ ਗਈ
ਘੱਟ ਕਰ ਇੱਧਰ ਕਰਤਾ ਜੀ। ਉਹ ਪਤਾ ਨਹੀਂ ਜੀ ਮਹਿਕਮੇ ਕੰਮ ਕਰਨ ਲੱਗੇ ਕੁਝ ਸੋਚਦੇ ਨਹੀਂ ਜੀ ਕੀ ਕਰਦੇ ਆ ਕੀ ਨਹੀਂ। ਉਹ ਟਾਹਲੀ ਨੇ ਹੁਣ ਬੜਾ ਤੰਗ ਕਰਨਾ ਜੀ ਗਾਹਾਂ ਜਾ ਕੇ, ਪਾਣੀ ਤਾਂ ਲੰਘ ਨਹੀਂ ਦਿੰਦਾ।
ਟਾਹਲੀ ਵੱਡੀ ਹੋ ਗਈ ਟਾਹਲੀ।
ਹਾਂ ਬਹੁਤ ਬੜੀ ਹੋ ਗਈ ਜੀ, ਇੱਥੋਂ ਐਨ ਪੂਰਾ ਜੰਗਲਾਤ ਬਣਿਆ ਹੋਇਆ ਜੀ, 200 ਕਿੱਲੇ 'ਚ ਟਾਹਲੀ ਲੱਗੀ, ਤੁਸੀਂ ਦੇਖੋ ਹਿਸਾਬ ਲਾ ਲਓ ਵੀ ਪਾਣੀ ਉਧਰ ਨੂੰ।
ਅੱਛਾ।